ਜਿੱਥੇ ਅਹਿਮਦਾਬਾਦ ਜਹਾਜ਼ ਹਾਦਸਾ ਵਾਪਰਿਆ ਸੀ, ਉਸ ਦੇ ਵਿੱਚ ਦੋ ਸੌ ਬਾਹਠ ਪੈਂਹਠ ਦੇ ਕਰੀਬ ਲੋਕਾਂ ਦੀ ਜਾਨ ਜਿਹੜੀ ਚਲੇ ਗਈ ਹੈ। ਲੇਕਿਨ ਇਸ ਦੇ ਵਿਚਾਲੇ ਕੁਝ ਭਾਵੁਕ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਖੁਸ਼ਬੂ ਨਾਮ ਦੀ ਲੜਕੀ ਦੀ ਵੀ ਜਾਨ ਚਲੇ ਗਈ ਹੈ, ਜੋ ਕਿ ਆਪਣੇ ਘਰ ਵਾਲੇ ਨੂੰ ਮਿਲਣ ਦੇ ਲਈ ਲੰਡਨ ਜਾ ਰਹੀ ਸੀ। ਦੱਸ ਦਈਏ ਕਿ ਚਾਰ ਮਹੀਨੇ ਪਹਿਲਾਂ ਹੀ ਇਹਨਾਂ ਦਾ ਵਿਆਹ ਹੋਇਆ ਸੀ। ਪੂਰਾ ਪਰਿਵਾਰ ਬੜਾ ਖੁਸ਼ ਸੀ ਜਦੋਂ ਉਹਨਾਂ ਨੇ ਆਪਣੀ ਧੀ ਨੂੰ, ਆਪਣੀ ਨੂੰਹ ਨੂੰ ਜਿਹੜਾ ਇੱਥੋਂ ਤੋਰਨਾ ਸੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਪਰਿਵਾਰ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਖੁਸ਼ਬੂ ਜਿਸ ਨੂੰ ਚਾਅ ਸੀ ਕਿ ਮੈਂ ਚਾਰ ਮਹੀਨੇ ਬਾਅਦ ਆਪਣੇ ਪਤੀ ਨੂੰ ਜਿਹੜਾ ਮਿਲਾਂਗੀ, ਕਿਉਂਕਿ ਚਾਰ ਮਹੀਨੇ ਜਦੋਂ ਵਿਆਹ ਨੂੰ ਹੋਏ, ਕੁਝ ਸਮਾਂ ਬਾਅਦ ਹੀ ਉਸ ਦਾ ਪਤੀ ਬਾਹਰ ਚਲਾ ਗਿਆ। ਲੇਕਿਨ ਇਸੇ ਤੋਂ ਬਾਅਦ ਦੱਸ ਦਈਏ ਕਿ ਅੱਜ ਜਦੋਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਆਪਣੀ ਧੀ ਨੂੰ ਉਹਨਾਂ ਨੇ ਅੱਗੇ ਤੋਰਿਆ, ਲੇਕਿਨ ਇਸੇ ਤੋਂ ਬਾਅਦ ਕੁਝ ਭਾਵੁਕ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਉਹ ਪੂਰਾ ਭਾਵੁਕ ਨਜ਼ਰ ਆ ਰਿਹਾ ਹੈ। ਸੋ ਇੱਥੇ ਦੱਸ ਦਈਏ ਕਿ ਇਹ ਲੜਕੀ ਜੋ ਕਿ ਰਾਜਸਥਾਨ ਦੀ ਬਾਲਾਤੋਰਾ ਜ਼ਿਲ੍ਹੇ ਦੀ ਰਹਿਣ ਵਾਲੀ ਖੁਸ਼ਬੂ, ਜੋ ਕਿ ਆਪਣੇ ਪਤੀ ਨੂੰ ਮਿਲਣ ਦੇ ਲਈ ਲੰਡਨ ਜਾ ਰਹੀ ਸੀ। ਪਤੀ ਇਸ ਦਾ ਡਾਕਟਰ ਹੈ। ਖੁਸ਼ਬੂ ਦਾ ਵਿਆਹ ਜੋ ਹੈ ਚਾਰ ਮਹੀਨੇ ਪਹਿਲਾਂ ਅਠਾਰਾਂ ਜਨਵਰੀ ਨੂੰ ਜਿਹੜਾ ਹੋਇਆ ਸੀ ਤੇ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੁਣ ਸਾਹਮਣੇ ਆਈ ਹੈ ਤੇ ਉਹਨਾਂ ਦੇ ਘਰ ਦੇ ਏਅਰਪੋਰਟ ਦੇ ਲਈ ਜਿਹੜਾ ਰਵਾਨਾ ਹੁੰਦੇ ਨੇ। ਤੁਸੀਂ ਵੇਖੋ।